ਨਮਸਕਾਰ, ਮੈਂ ਆਸ਼ੀਸ਼ ਮਿੱਤਲ ਹਾਂ ਅਤੇ ਆਰਸਨ ਵੁੱਡਸ ਵਿੱਚ ਤੁਹਾਡਾ ਸਵਾਗਤ ਹੈ। ਇੱਕ ਛੋਟਾ ਝੂਲਾ ਜੋ ਕਾਨ੍ਹਾ ਝੂਲਾ, ਲੱਡੂ ਗੋਪਾਲ ਜੀ ਕਾ ਝੂਲਾ, ਤੁਸੀਂ ਇਸ ਨੂੰ ਜੀ ਜਾਨ ਮਸ਼ਪੀ ਤੇ ਝੂਲਾ ਵਜੋਂ ਵਰਤ ਸਕਦੇ ਹੋ ਜਾਂ ਜੇ ਤੁਸੀਂ ਇਸ ਨੂੰ ਬੱਚੇ ਲਈ ਝੂਲਾ ਵਜੋਂ ਵਰਤਣਾ ਚਾਹੁੰਦੇ ਹੋ ਤਾਂ ਇਹ ਉਸ ਲਈ ਵੀ ਬਹੁਤ ਵਧੀਆ ਡਿਜ਼ਾਈਨ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਵੱਡੇ ਵੱਡੇ ਝੂਲੇ ਵੀ ਦਿਖਾ ਚੁੱਕੇ ਹਾਂ ਜੋ ਕਿ ਅਦਬ ਦੇ ਵੱਡੇ ਲੋਕਾਂ ਲਈ ਹੁੰਦੇ ਹਨ। ਕਾਨ੍ਹਾ ਝੂਲਸ, ਲੱਡੂ ਗੋਪਾਲ ਜੀ ਝੂਲਸ, ਮੈਂ ਤੁਹਾਨੂੰ ਇਹ ਸਭ ਦਿਖਾ ਚੁੱਕੇ ਹਾਂ। ਛੋਟੇ ਡਿਜ਼ਾਈਨ ਵੀ ਹਨ। ਤੁਹਾਨੂੰ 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 ਇਸ ਦਾ ਆਕਾਰ 4.5 ਫੁੱਟ ਖੱਬੇ ਤੋਂ ਸੱਜੇ, 4.5 ਫੁੱਟ ਉਚਾਈ ਅਤੇ ਥੰਮ੍ਹ ਦਾ ਆਕਾਰ ਲਗਭਗ 30 ਇੰਚ ਹੈ। ਸਾਹਮਣੇ ਤੋਂ ਤਾਰ ਚੱਲਦੀ ਹੈ। ਜੇਕਰ ਸੀਟਾਂ ਦੀ ਗੱਲ ਕਰੀਏ ਤਾਂ ਸਾਡੇ ਅੰਦਰ ਲਗਭਗ 4 ਵਿਅਕਤੀ ਹਨ। ਅੱਗੇ ਤੋਂ ਪਿੱਛੇ 20 ਇੰਚ ਤਾਂ ਇਹ 20 ਇੰਚ ਹੈ। ਭਰਾ ਮੇਰੇ ਕੋਲ 20 ਇੰਚ ਦੀ ਘੜੀ ਹੈ ਅਤੇ ਇਸ ਦੇ ਨਾਲ ਇੱਕ ਠੋਸ ਪਿੱਤਲ ਦੀ ਚੇਨ ਹੈ। ਇਹ ਬਹੁਤ ਮਜ਼ਬੂਤ ਹੈ। ਮੈਂ ਇਸ ਤੇ ਆਰਾਮ ਨਾਲ ਬੱਲੇਬਾਜ਼ੀ ਕਰ ਸਕਦਾ ਹਾਂ। ਇਹ ਟੁੱਟ ਗਿਆ ਹੈ, ਪਰ ਬਾਜਨ ਨੇਨੇ ਲਈ ਕੋਈ ਮੁੱਦਾ ਨਹੀਂ ਹੈ। ਕੋਈ ਵੀ ਆਦਿਲ ਵੀ ਆਰਾਮ ਨਾਲ ਬੱਲੇਬਾਜ਼ੀ ਕਰਦੇ ਹੋਏ ਇਸ ਦੀ ਵਰਤੋਂ ਕਰ ਸਕਦਾ ਹੈ। ਜਦੋਂ ਅਸੀਂ ਆਰਸਨ ਵੂਟਸ ਬਾਰੇ ਗੱਲ ਕਰਦੇ ਹਾਂ, ਅਸੀਂ ਤੁਹਾਡੀਆਂ ਲੋੜਾਂ ਅਨੁਸਾਰ ਉਤਪਾਦ ਬਣਾਉਂਦੇ ਹਾਂ। ਲੱਡੂ ਗੋਪਾਲ ਜੀ ਦੀਆਂ ਗੇਂਦਾਂ ਦੇ ਬਹੁਤ ਸਾਰੇ ਆਕਾਰ ਹਨ। ਲੱਡੂ ਗੋਪਾਲ ਜੀ ਦੀਆਂ ਗੇਂਦਾਂ ਦੇ ਕੁਝ ਨੰਬਰ ਹਨ, ਪਰ ਅਸੀਂ ਜ਼ਿਆਦਾਤਰ ਥੋੜ੍ਹੇ ਜਿਹੇ ਵੱਡੇ ਗੇਂਦਾਂ ਬਣਾਉਂਦੇ ਹਾਂ। ਇਹ ਝੂਲਾ ਅੰਦਰੂਨੀ ਨੱਕਾਸ਼ੀ ਅਤੇ ਅੰਦਰੂਨੀ ਫਿਨਿਸ਼ਿੰਗ ਦੇ ਨਾਲ ਚੰਗੀ ਟੀਕ ਦੀ ਲੱਕੜ ਵਿੱਚ ਤੁਹਾਡੇ ਸਾਹਮਣੇ ਹੈ। ਜੇ ਤੁਸੀਂ ਡਿਜ਼ਾਈਨ, ਆਕਾਰ ਜਾਂ ਰੰਗ ਬਦਲਣਾ ਚਾਹੁੰਦੇ ਹੋ, ਤਾਂ ਤੁਸੀਂ ਗੱਦੇ ਦਾ ਵੱਖਰਾ ਰੰਗ ਚਾਹੁੰਦੇ ਹੋ ਜਾਂ ਤੁਸੀਂ ਇੱਕ ਵੱਡਾ ਛੋਟਾ ਬਣਾਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਮਰਜ਼ੀ ਅਨੁਸਾਰ ਸਭ ਕੁਝ ਕਰ ਸਕਦੇ ਹਾਂ। ਜੇਕਰ ਤੁਸੀਂ ਇਸ 'ਚ ਕੁਝ ਬਦਲਾਅ ਚਾਹੁੰਦੇ ਹੋ, ਜੇਕਰ ਤੁਸੀਂ ਇਸ 'ਚ ਕੁਝ ਬਦਲਾਅ ਚਾਹੁੰਦੇ ਹੋ, ਜੇਕਰ ਤੁਸੀਂ ਇਸ 'ਚ ਕੁਝ ਬਦਲਾਅ ਚਾਹੁੰਦੇ ਹੋ, ਜੇਕਰ ਤੁਸੀਂ ਇਸ 'ਚ ਕੁਝ ਬਦਲਾਅ ਚਾਹੁੰਦੇ ਹੋ। ਅਤੇ ਸਾਡੀ ਡਿਲੀਵਰੀ ਪੂਰੀ ਦੁਨੀਆ ਵਿੱਚ, ਵਿਕਾਸਸ਼ੀਲ ਦੇਸ਼ਾਂ ਵਿੱਚ ਅਤੇ ਭਾਰਤ ਵਿੱਚ ਵੀ ਹੈ। ਇਸ ਲਈ ਤੁਸੀਂ ਜਿੱਥੇ ਵੀ ਹੋ, ਚਾਹੇ ਤੁਸੀਂ ਸਾਡੇ ਤੋਂ ਆਰਡਰ ਕਰੋ, ਅਸੀਂ ਇਸ ਨੂੰ ਤੁਹਾਡੇ ਤੱਕ ਪਹੁੰਚਾਵਾਂਗੇ। ਦੋਸਤੋ, ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਕਿੰਨੀ ਆਸਾਨੀ ਨਾਲ ਇੰਸਟਾਲ ਹੈ। ਜੇਕਰ ਤੁਸੀਂ ਮੇਰੇ ਹੱਥ ਵਿੱਚ ਸੋਡੇ ਦਾ ਰੇਟ ਦਿਓ ਤਾਂ ਮੈਂ ਪ੍ਰਦੀਪ ਨੂੰ ਬੇਨਤੀ ਕਰਾਂਗਾ, ਮੇਰੀ ਮਦਦ ਕਰੋ। ਇਹ ਇੱਕ ਚੇਨ ਹੈ। ਇਸ ਦੇ ਉੱਪਰਲੇ ਹਿੱਸੇ ਤੇ ਹੁੱਕਾਂ ਹੋਣੀਆਂ ਚਾਹੀਦੀਆਂ ਹਨ। ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਲੂਪ ਬਾਜਰੇ ਦੇ ਹੇਠਾਂ ਇੰਸਟਾਲੇਸ਼ਨ ਬਣਾਵਾਂਗੇ। ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਇਸ ਦਾ ਸੀਟ ਵਾਲਾ ਹਿੱਸਾ ਹੈ। ਇਹ ਉੱਪਰਲਾ ਹਿੱਸਾ ਹੈ। ਇਸ ਲਈ ਜੇਕਰ ਮੈਂ ਪ੍ਰਦੀਪ ਵੀ ਹਾਂ ਤਾਂ ਕਿਰਪਾ ਕਰਕੇ ਇੰਤਜ਼ਾਰ ਕਰੋ। ਸਾਡੇ ਚਾਰ ਹਿੱਸੇ ਹਨ। ਵੇਖੋ, ਇੱਕ ਇਹ ਥੰਮ ਪਾਸੇ ਹੈ, ਇੱਕ ਇਹ ਥੰਮ ਹੈ ਅਤੇ ਇੱਕ ਚੋਟੀ ਦਾ ਹਿੱਸਾ ਹੈ। ਹੁਣ ਇਸ ਸਥਾਪਨਾ ਨੂੰ ਵੇਖੋ। ਤੁਹਾਡੇ ਤੋਂ ਅਸੀਂ ਦੋਵੇਂ ਥੰਮਾਂ ਨੂੰ ਜਾਗਣਾ ਹੈ ਅਤੇ ਇਹ ਪੋਸ਼ਣ।
ਜੇ ਤੁਸੀਂ ਇਸ ਨੂੰ ਉੱਪਰੋਂ ਦੇਖਦੇ ਹੋ ਤਾਂ ਇਹ ਇੱਕ ਨਜ਼ਦੀਕੀ ਦਿਸਦਾ ਹੈ। ਕਿਰਪਾ ਕਰਕੇ ਜੋ ਸਲਾਟ ਤੁਸੀਂ ਇੱਥੇ ਦੇਖਦੇ ਹੋ, ਉਹ ਇੱਥੇ ਬਣਾਏ ਗਏ ਹਨ। ਇਹ ਸਭ ਸਲਾਟ ਦੇ ਅੰਦਰ ਸਲਾਈਡ ਕਰਨਾ ਹੈ, ਇਹ ਸਲਾਈਡ ਕਰਨਾ ਹੈ, ਕੁਝ ਸਥਾਪਨਾ, ਕੁਝ ਪਿਚ, ਕੁਝ ਫਿਟਿੰਗ ਨਹੀਂ, ਅਤੇ ਇਹ ਸੀਟ ਇਸ ਤੇ ਲਟਕਦੀ ਰਹੇਗੀ। ਇਸ ਦੇ ਭਾਰ ਅਨੁਸਾਰ ਇਹ ਆਪਣੀ ਇਸ ਦੀ ਥਾਂ ਲਵੇਗਾ। ਤੁਸੀਂ ਦੇਖ ਸਕਦੇ ਹੋ ਕਿ ਚੇਨ ਵਿੱਚ ਇੱਕ ਹੁੱਕ ਅੱਗੇ ਤੋਂ ਅਤੇ ਇੱਕ ਹੁੱਕ ਪਿੱਛੇ ਹੈ। ਜਿਵੇਂ ਅਸੀਂ ਇਹ ਹੁੱਕਾਂ ਲਈਆਂ ਹਨ, ਇਹ ਸਾਡਾ ਹੁੱਕ ਹੈ। ਇਹ ਠੋਸ ਪਿੱਤਲ ਦੀ ਬਣੀ ਇੱਕ ਚੇਨ ਹੈ। ਮੈਂ ਤੁਹਾਨੂੰ ਇਸ ਦੀ ਸਥਾਪਨਾ ਦਿਖਾਵਾਂਗਾ। ਇਹ ਬਹੁਤ ਆਸਾਨ ਹੈ। ਅਜਿਹੇ ਦੋ ਵਿੱਚ ਸਟੇਪਲ ਹੁੱਕ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਲਿੰਕ ਹਨ। ਇਸ ਲਈ ਇੱਕ ਲਿੰਕ ਨੂੰ ਦੂਜੇ ਲਿੰਕ ਦੇ ਸਾਹਮਣੇ ਰੱਖਿਆ ਜਾਣਾ ਚਾਹੀਦਾ ਹੈ। ਬਸ ਕੁੰਜੀ ਪਾਓ ਅਤੇ ਮਰੋੜੋ। ਚਲੋ ਇਸ ਨੂੰ ਇੱਕ ਵਾਰ ਫਿਰ ਕਰੀਏ। ਇਹ ਬਹੁਤ ਸਧਾਰਨ ਹੈ। ਇਸ ਨੂੰ ਸਾਹਮਣੇ ਲੈ ਜਾਓ, ਪਾਓ ਅਤੇ ਮਰੋੜੋ। ਇਸ ਤਰੀਕੇ ਨਾਲ ਇੰਸਟਾਲੇਸ਼ਨ ਹੋ ਜਾਂਦੀ ਹੈ। ਇਸ ਲਈ ਤੁਹਾਨੂੰ ਜਿੰਨੀ ਦੇਰ ਤੱਕ ਤੁਸੀਂ ਚਾਹੋ ਇੱਕ ਵੱਡੀ ਬਰੇਡ ਪ੍ਰਾਪਤ ਕਰੋ, ਜਿੰਨਾ ਚਿਰ ਤੁਸੀਂ ਚਾਹੁੰਦੇ ਹੋ ਤੁਸੀਂ ਆਪਣੀ ਲੰਮੀ ਬਰੇਡ ਪ੍ਰਾਪਤ ਕਰਦੇ ਹੋ। ਉੱਪਰ ਅਤੇ ਹੇਠਾਂ ਹੁੱਕਾਂ ਹਨ ਅਤੇ ਨਾਲ ਹੀ ਫਿੱਟ ਕੀਤੀਆਂ ਜ਼ੰਜੀਰਾਂ ਵੀ ਹਨ। ਜਦੋਂ ਸਿੰਗ ਤੇ ਲਟਕਣ ਲਈ ਹੁੱਕ ਹਨ ਅਤੇ ਤੁਸੀਂ ਇਸ ਤਰ੍ਹਾਂ ਇੱਕ ਹੁੱਕ ਪਾਈ ਹੈ ਤਾਂ ਇਸ ਤਰ੍ਹਾਂ ਇੱਕ ਹੋਰ ਹੁੱਕ ਪਾਈ ਜਾਵੇਗੀ ਅਤੇ ਜੇਕਰ ਤੁਸੀਂ ਰਿੰਗ ਵੇਖੋਗੇ ਤਾਂ ਰਿੰਗ ਤੁਹਾਡੇ ਸਾਹਮਣੇ ਹੋਵੇਗੀ, ਕਿਉਂਕਿ ਫੈਟ ਇਸ ਤਰ੍ਹਾਂ ਰਹਿੰਦਾ ਹੈ। ਇਸ ਲਈ ਜੇਕਰ ਇਹ ਰਿੰਗ ਤੁਹਾਡੀ ਪਿੱਠ ਵੱਲ ਹੈ ਤਾਂ ਇਹ ਇੰਸਟਾਲੇਸ਼ਨ ਸਿੱਧੀ ਨਹੀਂ ਹੈ। ਇਹ ਰਿੰਗ ਤੁਹਾਡੇ ਫੈਟ ਦੇ ਸਾਹਮਣੇ ਹੋਵੇਗੀ ਅਤੇ ਹੁਣ ਅਸੀਂ ਇਸ ਸੀਟ ਨੂੰ ਇਸ ਤੇ ਲਟਕਾਉਣਾ ਹੈ। ਇਹ ਤਿਆਰ ਹਨ। ਜਿਵੇਂ ਹੀ ਤੁਸੀਂ ਫਾਸੀ ਕਰਦੇ ਹੋ, ਤੁਸੀਂ ਇਸ ਨੂੰ ਇਕੱਲੇ ਵੀ ਕਰ ਸਕਦੇ ਹੋ। ਜੇ ਤੁਸੀਂ ਟੋਡੇ ਨੂੰ ਫੜਨ ਲਈ ਕਿਸੇ ਦੀ ਮਦਦ ਚਾਹੁੰਦੇ ਹੋ ਤਾਂ ਤੁਹਾਡੀ ਮਦਦ ਦੀ ਲੋੜ ਹੈ, ਜਿੰਨਾ ਤੁਸੀਂ ਟੋਡੇ ਨੂੰ ਥੋੜ੍ਹਾ ਜਿਹਾ ਹੱਥ ਦੇ ਸਕਦੇ ਹੋ। ਤੁਹਾਨੂੰ ਕਿਸੇ ਮਾਹਰ ਤਕਨੀਸ਼ੀਅਨ ਤਕਨੀਕੀ ਮਦਦ ਦੀ ਲੋੜ ਨਹੀਂ ਹੈ। ਅਤੇ ਇਸੇ ਤਰ੍ਹਾਂ ਸਾਡੇ ਵੱਡੇ ਵਨ, ਜੋ ਪੂਰੇ ਆਕਾਰ ਦੇ 2 ਸੀਟਰ 3 ਸੀਟਰ ਹਨ, ਉਹਨਾਂ ਦੀ ਸਥਾਪਨਾ ਵੀ ਬਰਾਬਰ ਹੈ। ਇਹ ਆਸਾਨੀ ਨਾਲ ਵਾਪਰਦਾ ਹੈ, ਸਿਰਫ ਚਾਹੁੰਦਾ ਹੈ ਕਿ ਇੱਕ ਜਾਂ ਦੋ ਲੋਕ ਤੁਹਾਨੂੰ ਸੰਭਾਲਣ। ਉਸ ਨੂੰ ਕੌਣ ਫੜ ਸਕਦਾ ਹੈ? ਆਓ ਇੱਥੇ ਇੱਕ ਸੀਟ ਫੜੀ। ਅਤੇ ਇਹ ਸਾਡਾ ਝੂਲਾ ਤਿਆਰ ਹੈ। ਮੈਂ ਤੁਹਾਨੂੰ ਬੱਲੇ ਨਾਲ ਫਿਰ ਦਿਖਾਵਾਂਗਾ। ਇਹ ਚੇਨ ਚੰਗਾ ਭਾਰ ਲੈ ਸਕਦੀ ਹੈ, 1.5 2 2 ਕਿਲੋ ਕੋਈ ਮੁੱਦਾ ਨਹੀਂ ਹੈ। ਇਹ ਠੋਸ ਲੱਕੜ ਹੈ ਬੀ ਅਤੇ ਇੰਨੀ ਚੌੜਾਈ ਦਾ ਭਾਰੀ ਬੀਮ ਭਾਰ ਚੁੱਕਣ ਲਈ ਤਿਆਰ ਹੈ। ਇਸ ਲਈ ਇੰਨੇ ਸਧਾਰਨ ਵਾਧੇ ਨਾਲ ਇਹ ਝੂਲਾ ਤੁਹਾਡੀ ਮੰਜ਼ਿਲ ਤੇ ਪਹੁੰਚ ਜਾਵੇਗਾ। ਸਾਡੇ ਕੋਲ ਚੇਨ ਦੇ ਬਹੁਤ ਸਾਰੇ ਡਿਜ਼ਾਈਨ ਹਨ। ਤੁਸੀਂ ਇਸ ਨੂੰ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ। ਜੇਕਰ ਤੁਸੀਂ ਚੇਨ ਦਾ ਡਿਜ਼ਾਈਨ ਬਦਲਣਾ ਚਾਹੁੰਦੇ ਹੋ ਤਾਂ ਅਸੀਂ ਇਹ ਕਰ ਸਕਦੇ ਹਾਂ, ਪਰ ਆਮ ਤੌਰ ਤੇ ਹੇਠਲੀ ਚੇਨ ਵਿੱਚ ਹੇਠਲੇ ਲਿੰਕਾਂ ਦੀ ਵਰਤੋਂ ਕੀਤੀ ਜਾਂਦੀ ਹੈ ਕਿਉਂਕਿ ਉਚਾਈ ਥੋੜ੍ਹੀ ਹੁੰਦੀ ਹੈ। ਉਚਾਈ ਤੋਂ ਵੱਧ ਵੱਡੀਆਂ ਲੀਗਾਂ ਦੇ ਅੰਦਰ ਉਚਾਈ ਦਾ ਇੱਕ ਮਾਮੂਲੀ ਮੁੱਦਾ ਹੈ। ਇਸ ਲਈ ਜੇ ਤੁਸੀਂ 12 ਇੰਚ ਦੀ ਸੜਕ ਨੂੰ ਫੜਦੇ ਹੋ ਤਾਂ ਤੁਸੀਂ ਸੰਤੁਸ਼ਟ ਨਹੀਂ ਹੋ ਸਕੋਗੇ। ਸ਼ੈਗ ਕੁਝ ਮੁਸੀਬਤ ਪੈਦਾ ਕਰਦਾ ਹੈ। ਪਾਲਿਸ਼ ਫਿਨਿਸ਼ ਵਿੱਚ ਹਨ ਅਤੇ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਸੁੰਦਰ ਇਕਾਈਆਂ ਹਨ। ਟੀਕ ਦੀ ਲੱਕੜ, ਟੀਕ ਦੀ ਲੱਕੜ ਜਿਸ ਦੇ ਦਾਣੇ ਤੁਸੀਂ ਵੇਖ ਸਕਦੇ ਹੋ, ਕੁਦਰਤੀ ਸੁੰਦਰਤਾ ਵਿੱਚ ਰੰਗ ਦਿਖਾਈ ਦਿੰਦਾ ਹੈ। ਕਾਨਹਾ ਝੂਲਾ ਲੱਡੂ ਗੋਪਾਲ ਜੀ ਕਾ ਝੂਲਾ ਕ੍ਰਿਸ਼ਨ ਝੂਲਾ, ਜਿਸ ਨੂੰ ਤੁਸੀਂ ਆਖਣਾ ਚਾਹੁੰਦੇ ਹੋ, ਤੁਹਾਡੇ ਹੱਥ ਵਿੱਚ ਹਨ। ਅਸੀਂ ਪੂਰੇ ਭਾਰਤ ਅਤੇ ਦੇਸ਼ਾਂ ਵਿੱਚ ਡਿਲੀਵਰੀ ਕਰਦੇ ਹਾਂ। ਜਿੱਥੇ ਵੀ ਤੁਸੀਂ ਵਿੱਚ ਹੋ, ਤੁਸੀਂ ਸਾਨੂੰ ਆਪਣੀ ਪਸੰਦ ਦੇ ਅਨੁਸਾਰ ਕਾਲ ਕਰ ਸਕਦੇ ਹੋ। ਅਸੀਂ ਇਸ ਨੂੰ ਫੈਕਟਰੀ ਕੀਮਤ ਤੇ ਵਧੀਆ ਕੀਮਤ ਤੇ ਬਣਾਉਂਦੇ ਹਾਂ ਅਤੇ ਇਸ ਨੂੰ ਤੁਹਾਡੇ ਘਰ ਪਹੁੰਚਾਉਂਦੇ ਹਾਂ। ਨੰਬਰ ਤੁਹਾਡੇ ਸਾਹਮਣੇ ਹੈ। ਕਿਰਪਾ ਕਰਕੇ ਧੰਨਵਾਦ ਡੰਡੇਵਾ ਨਾਲ ਸੰਪਰਕ ਕਰੋ।